ਮੇਰਾ ਮਤਲਬ ਇਹ ਹੈ ਵੀ ਜਦੋਂ ਬੱਚੇ ਬਿਲਕੁਲ ਛੋਟੀ ਉਮਰ ਤੋਂ ਅੱਗੇ ਵਧਣਾ ਸ਼ੁਰੂ ਕਰਦੇ ਨੇ, ਇਸ ਜਗ੍ਹਾ ਤੇ, ਇਸ ਪੜਾਅ ਤੇ ਆ ਜਾਂਦੇ ਨੇ ਵੀ ਉਹ ਕੁਛ ਕਰਦੇ ਨੇ, ਸਕੂਲ ਵਿੱਚ ਜਾਂਦੇ ਨੇ ਜਾਂ ਖੇਡ ਦਾ ਕੋਈ ਨਾ ਕੋਈ ਪੱਖ ਚੂਜ਼ ਕਰਦੇ ਨੇ, ਉਸ ਵਕਤ ਉਮਰ ਤੇ ਨਿਆਣੀ ਹੈ, ਬੱਚੇ ਬਹੁਤ ਵਾਰ ਗਲਤ ਟਰੈਕ ਵੀ ਚੂਜ਼ ਕਰ ਜਾਂਦੇ ਨੇ, ਬੱਚੇ ਬਹੁਤ ਵਾਰ ਖਰਚਾ ਨਜਾਇਜ਼ ਕਰ ਦਿੰਦੇ ਨੇ, ਬੱਚੇ ਬਹੁਤ ਵਾਰ ਜਿੱਦ ਫੜ ਲੈਂਦੇ ਨੇ, ਬੱਚੇ ਬਹੁਤ ਵਾਰ ਸਕੂਲ ਚੋਂ ਮਿਸ ਮਾਰ ਜਾਂਦੇ ਨੇ, ਬੜੀਆਂ ਗੱਲਾਂ ਰਲ ਜਾਂਦੀਆਂ ਨੇ। ਹੁਣ ਤੁਸੀਂ ਬੱਚਿਆਂ ਨੂੰ ਜਦੋਂ ਸਮਝਾਉਣਾ ਹੈ, ਉਦੋਂ ਆਪਣਾ ਲਹਿਜਾ ਇਸ ਢੰਗ ਦਾ ਬਣਾ ਕੇ ਸਮਝਾਓ ਵੀ ਤੁਸੀਂ ਜੋ ਸਮਝਾਉਣਾ ਚਾਹੁੰਦੇ ਹੋ ਔਰ ਜਿਹਨੂੰ ਸਮਝਾਉਣਾ ਚਾਹੁੰਦੇ ਹੋ, ਤੁਹਾਡੀ ਗੱਲ ਉਹਦੇ ਤੱਕ ਪਹੁੰਚ ਵੀ ਜਾਵੇ, ਅਗਲਾ ਤੁਹਾਡੀ ਗੱਲ ਨੂੰ ਫੜ ਵੀ ਲਵੇ, ਸੁਣ ਵੀ ਲਵੇ। ਮੈਂ ਦੋ ਕੁ ਨੁਕਤੇ ਪੇਸ਼ ਕਰਨੇ ਨੇ, ਉਦੋਂ ਪਹਿਲਾਂ ਇੱਕ ਗੱਲ ਕਹਿ ਦਵਾਂ ਬਈ ਘਰਾਂ ਦੇ ਅੰਦਰ ਬੱਚਿਆਂ ਨੂੰ ਰੋਕਣਾ ਵੀ ਪੈਂਦਾ ਹੈ, ਟੋਕਣਾ ਵੀ ਪੈਂਦਾ ਹੈ। ਤੇ ਜਿਸ ਬੱਚੇ ਨੂੰ ਰੋਕ ਟੋਕ ਮਾਂ ਵੱਲੋਂ ਮਿਲਦੀ ਹੈ ਜਾਂ ਪਿਤਾ ਵੱਲੋਂ ਮਿਲਦੀ ਹੈ, ਉਹ ਬੱਚੇ ਨਾ ਥੋੜ੍ਹਾ ਜਿਹਾ ਅੰਦਰੋਂ, ਬਹੁਤਾ ਨਹੀਂ, ਥੋੜ੍ਹਾ ਜਿਹਾ ਅੰਦਰੋਂ ਮਾਂ-ਬਾਪ ਨਾਲੋਂ ਦੂਰੀ ਬਣਾ ਲੈਂਦੇ ਨੇ ਥੋੜ੍ਹੀ ਜਿਹੀ। ਔਰ ਉਹਨਾਂ ਦੇ ਅੰਦਰ ਨਾ ਇੱਕ ਗੱਲ ਆਉਣੀ ਸ਼ੁਰੂ ਹੋ ਜਾਂਦੀ ਵੀ ਮੇਰੇ ਮਾਂ-ਬਾਪ ਚੰਗੇ ਨਹੀਂ ਤੇ ਗੁਆਂਢੀਆਂ ਦੇ ਮਾਂ-ਬਾਪ ਚੰਗੇ ਨੇ। ਉਹਦਾ ਵੀ ਇੱਕ ਕਾਰਨ ਹੈ ਵੀ ਮੰਨ ਲਓ ਤੁਸੀਂ ਆਪਣੇ ਬੱਚੇ ਨੂੰ ਕਿਧਰੇ ਕ੍ਰੋਧ ਦੇ ਅੰਦਰ ਕੋਈ ਕਹਿ ਰਹੇ ਹੋ, ਸੁਣ ਰਹੇ ਹੋ, ਉਧਰੋਂ ਤੁਹਾਡਾ ਪੜੋਸੀ ਗੁਆਂਢੀ ਚੱਲਦਾ ਚੱਲਦਾ ਤੁਹਾਡੇ ਕੋਲ ਆਇਆ, ਗੁਆਂਢਣ ਕੋਲ ਆ ਗਈ, ਉਹਨੇ ਆਣ ਕੇ ਇੱਕ ਗੱਲ ਕਹੀ, ਕੋਈ ਗੱਲ ਨਹੀਂ ਭਾਜੀ, ਨਿਆਣੇ ਨੇ, ਬੱਚੇ ਨੇ, ਕੋਈ ਗੱਲ ਨਹੀਂ, ਬਹੁਤਾ ਝਿੜਕੋ ਨਾ, ਸੰਭਲ ਜਾਣਗੇ। ਹੁਣ ਬੱਚੇ ਦੇ ਮਨ ਦੇ ਅੰਦਰ ਹਮਦਰਦੀ ਕਿਹਦੇ ਲਈ ਬਣੀ? ਗਵਾਂਢੀ ਲਈ। ਤੇ ਵਿਰੋਧ ਕਿਹਦੇ ਲਈ ਬਣਿਆ? ਮਾਂ ਬਾਪ ਲਈ ਬਣਿਆ ਵਿਰੋਧ, ਵੀ ਮੇਰਾ ਪਿਓ ਮੈਨੂੰ ਝਿੜਕ ਰਿਹਾ ਸੀ ਤੇ ਗਵਾਂਢੀ ਅੰਕਲ ਆਏ ਨੇ, ਉਹਨੇ ਆਣ ਕੇ ਕਹਿ ਦਿੱਤਾ ਕੋਈ ਗੱਲ ਨਹੀਂ, ਤੇ ਮੇਰਾ ਬਾਪੂ ਚੁੱਪ ਵੀ ਕਰ ਗਿਆ, ਇਹਦਾ ਮਤਲਬ ਪਿਓ ਗਲਤ ਹੋਏਗਾ। ਖੈਰ, ਥੋੜ੍ਹੀ ਜਿਹੀ ਹਮਦਰਦੀ ਬਣ ਗਈ ਤੇ ਥੋੜ੍ਹੀ ਜਿਹੀ ਦੂਰੀ ਬਣ ਗਈ ਮਾਂ ਬਾਪ ਤੋਂ, ਹਮਦਰਦੀ ਬਣ ਗਈ ਗਵਾਂਢੀ ਵਾਸਤੇ। ਹੁਣ ਬੱਚਿਆਂ ਦੇ ਮਨ ਦੇ ਅੰਦਰ ਨਾ ਇੱਕ ਗੱਲ ਬਹਿ ਜਾਂਦੀ ਹੈ, ਉਹ ਕਹਿੰਦੇ ਨੇ ਬਾਪੂ ਦਾ ਸੁਭਾਅ ਬਣ ਗਿਆ ਹੈ ਗੁੱਸੇ ਹੋਣਾ, ਬਾਪੂ ਦਾ ਸੁਭਾਅ ਬਣ ਗਿਆ ਰੋਕਣਾ ਟੋਕਣਾ, ਇਹਨੇ ਕਦੇ ਸ਼ਾਬਾਸ਼ ਨਹੀਂ ਦੇਣੀ। ਹੁਣ ਇੱਕ ਨੰਬਰ ਦੇ ਉੱਤੇ ਜਿਹੜਾ ਨੁਕਤਾ ਹੈ ਨਾ, ਤੁਸੀਂ ਬੱਚਿਆਂ ਨੂੰ ਜਦੋਂ ਵੀ ਗੱਲ ਕਹਿਣੀ ਹੈ ਉਦੋਂ ਅਟੈਕ ਦੇ ਲਹਿਜੇ ਨਾਲ ਨਹੀਂ ਕਹਿਣੀ। ਤੁਸੀਂ ਬੱਚਿਆਂ ਨੂੰ ਜਦੋਂ ਵੀ ਕੁਛ ਰੋਕਣਾ ਹੈ, ਕੁਛ ਟੋਕਣਾ ਹੈ, ਕੋਈ ਸਮਝਾਉਣਾ ਹੈ ਤੇ ਉਹਨੂੰ ਆਰਡਰ ਦੇ ਲਹਿਜੇ ਵਿੱਚ ਨਹੀਂ ਕਹਿਣਾ, ਉਹਨੂੰ ਅਗਰੈਸ ਅਗਰੈਸਿਵ ਹੋ ਕੇ ਨਹੀਂ ਕਹਿਣਾ, ਇੱਦਾਂ ਪੇਸ਼ ਨਹੀਂ ਆਉਣਾ ਵੀ ਹਮਲਾਵਰ ਬਣ ਕੇ ਪੇਸ਼ ਆ ਰਹੇ ਹੋ। ਦੋਸਤ ਬਣੇ ਹੋ, ਹੱਸ ਕੇ ਗੱਲ ਕਰੋ, ਥੋੜ੍ਹੀ ਜਿਹੀ ਲਹਿਜੇ ਦੇ ਅੰਦਰ ਗੱਲ ਕਰੋ, ਬੱਚੇ ਨੂੰ ਆਪਣੇ ਕਲਾਵੇ ਵਿੱਚ ਲਓ ਤਾਂ ਕਿ ਉਹ ਤੁਹਾਡੀ ਗੱਲ ਸੁਣਨ ਦੇ ਯੋਗ ਆਪਣੇ ਆਪ ਨੂੰ ਉਸ ਵਕਤ ਬਣਾ ਲਵੇ।
ਹੁਣ ਹੁੰਦਾ ਕੀ ਹੈ, ਜਦੋਂ ਤੁਸੀਂ ਹਰ ਵਕਤ ਅਗਰੈਸਿਵ ਹੋ ਕੇ ਗੱਲ ਕਰਦੇ ਹੋ, ਹਮਲਾਵਰ ਬਣ ਕੇ ਗੱਲ ਕਰਦੇ ਹੋ, ਤੇ ਬੱਚੇ ਨਾ ਤੁਹਾਡੇ ਸੁਭਾਅ ਨੂੰ ਜਾਣ ਜਾਂਦੇ ਨੇ। ਉਹ ਕਹਿੰਦੇ ਨੇ ਬਾਪੂ ਨੇ ਪੰਦਰਾਂ ਮਿੰਟ ਬੋਲਣਾ ਹੈ, ਡੈਡੀ ਨੇ ਪੰਦਰਾਂ ਮਿੰਟ ਬੋਲਣਾ ਹੈ, ਵੀਹ ਮਿੰਟ ਬੋਲਣਾ ਹੈ। ਉਹ ਸਮਝਦੇ ਨੇ ਵੀ ਇਹ ਕੈਸਟ ਚੱਲਣੀ ਹੈ, ਇੱਕ ਸੀਡੀ ਲੱਗ ਗਈ ਹੈ ਜਿਹਦੀ ਲਿਮਟ ਪੰਦਰਾਂ ਵੀਹ ਮਿੰਟ ਦੀ ਹੈ, ਇਹਨੇ ਲਗਾਤਾਰ ਚੱਲਣਾ ਹੈ ਤੇ ਸਾਨੂੰ ਇਹ ਸੁਣਨੀ ਹੀ ਪੈਣੀ ਹੈ, ਭਾਵੇਂ ਸਾਡਾ ਮਨ ਕਰੇ ਜਾਂ ਨਾ ਕਰੇ। ਸਾਨੂੰ ਹੱਸ ਕੇ ਸੁਣਨੀ ਪਏ ਜਾਂ ਰੋ ਕੇ ਸੁਣਨੀ ਪਏ, ਇਹ ਕੈਸਟ, ਇਹ ਸੀਡੀ ਸਾਨੂੰ ਸੁਣਨੀ ਪੈਣੀ ਹੈ। ਬੱਚੇ ਇੱਦਾਂ ਦਾ ਆਪਣੇ ਅੰਦਰ ਨੂੰ ਬਣਾ ਲੈਂਦੇ ਨੇ ਤੇ ਫਿਰ ਬੱਚੇ ਨਾ ਆਪਣੇ ਆਪ ਨੂੰ ਲੌਕ ਕਰ ਲੈਂਦੇ ਨੇ। ਬੜੇ ਧਿਆਨ ਨਾਲ ਨੁਕਤੇ ਨੂੰ ਸਮਝ ਲਿਓ। ਬੱਚੇ ਆਪਣੇ ਆਪ ਨੂੰ ਨਾ ਅੰਦਰੋਂ ਲੌਕ ਕਰ ਲੈਂਦੇ ਨੇ, ਬੁੱਧੀ ਦੇ ਦਰਵਾਜ਼ੇ ਬੰਦ ਕਰ ਲੈਂਦੇ ਨੇ ਵੀ ਮੇਰੇ ਅੰਦਰ ਨਾ ਕੋਈ ਗੱਲ ਜਾਏ, ਇਹਦਾ ਕੰਮ ਹੈ ਬੋਲਣਾ, ਮੈਨੂੰ ਮਜਬੂਰਨ ਸੁਣਨਾ ਪੈਣਾ ਹੈ ਤੇ ਮੈਂ ਆਪਣੇ ਆਪ ਨੂੰ ਲੌਕ ਕਰ ਲਵਾਂ, ਇਹ ਬੋਲ ਕੇ ਬੰਦ ਹੋ ਜਾਏਗਾ, ਮੈਂ ਫਿਰ ਜੋ ਕਰਨਾ ਹੈ ਕਰ ਲਵਾਂਗਾ। ਜਾਂ ਬੱਚੇ ਕਾਗਜ਼ ਦੇ ਉੱਤੇ ਕੁਛ ਲੀਕਾਂ ਮਾਰੀ ਜਾਣਗੇ ਅਗਰ ਕੋਲ ਹੋਇਆ, ਅਗਰ ਫੋਨ ਕੋਲ ਹੈ ਤੇ ਫੋਨ ਤੇ ਕੁਛ ਵੇਖੀ ਜਾਣਗੇ। ਅਗਰ ਫੋਨ ਤੁਸੀਂ ਉਹਨਾਂ ਕੋਲੋਂ ਪਾਸੇ ਰਖਵਾ ਵੀ ਦਿੱਤਾ ਤੇ ਤਾਂ ਵੀ ਬੱਚੇ ਤੁਹਾਡੇ ਅਗਰੈਸਿਵ ਲਹਿਜੇ ਨੂੰ ਜਰਨਗੇ ਨਹੀਂ, ਤਾਂ ਵੀ ਉਹ ਲੌਕ ਕਰਕੇ ਬਹਿਣਗੇ ਤੁਹਾਡੇ ਕੋਲ, ਬਿਲਕੁਲ ਕੁਛ ਵੀ ਨਾ ਕਰਨ ਪਰ ਬਹਿਣਗੇ ਜਦੋਂ ਲੌਕ ਕਰਕੇ ਬਹਿਣਗੇ। ਤੁਸੀਂ ਜਦੋਂ ਵੀ ਬੱਚਿਆਂ ਦੇ ਨਾਲ ਗੱਲ ਕਰਨੀ ਹੈ ਨਾ, ਖਾਸ ਨੁਕਤਾ ਹੈ ਲੌਕ ਖੋਲ੍ਹ ਕੇ ਗੱਲ ਕਰਨੀ, ਬੱਚਿਆਂ ਦਾ ਲੌਕ ਖੋਲ੍ਹ ਕੇ ਗੱਲ ਕਰਨੀ ਹੈ। ਉਮੀਦ ਹੈ ਮੇਰੀ ਗੱਲ ਤੁਹਾਡੇ ਤੱਕ ਪਹੁੰਚ ਕਰ ਰਹੀ ਹੋਏਗੀ। ਬਾਹਰ ਦਾ ਲੌਕ ਨਹੀਂ ਹੈ, ਹੱਥਾਂ ਪੈਰਾਂ ਦਾ ਲੌਕ ਨਹੀਂ ਹੈ, ਦਰਵਾਜ਼ੇ ਦਾ ਲੌਕ ਨਹੀਂ ਹੈ, ਉਹਨਾਂ ਦੀ ਬੁੱਧੀ ਦੇ ਕਪਾਟ, ਉਹਨਾਂ ਦੀ ਬੁੱਧੀ ਦੇ ਲੌਕ ਖੋਲ੍ਹ ਕੇ ਤੁਸੀਂ ਗੱਲ ਕਰਨੀ ਹੈ। ਉਹ ਖੁੱਲ੍ਹਣਗੇ ਕਿਵੇਂ, ਉਹਦੀ ਚਾਬੀ ਕੀ ਹੈ, ਉਹਦੀ ਕੀ ਕੀ ਹੈ? ਉਹ ਇਸ ਤਰ੍ਹਾਂ ਹੈ ਵੀ ਜਦੋਂ ਤੁਸੀਂ ਬੱਚਿਆਂ ਨੂੰ ਕੋਈ ਗੱਲ ਦੇਣੀ ਚਾਹੁੰਦੇ ਆ, ਮਹਿੰਗੀ ਤੋਂ ਮਹਿੰਗੀ ਗੱਲ ਦੇਣੀ ਚਾਹੁੰਦੇ ਆ, ਚੰਗੀ ਤੋਂ ਚੰਗੀ ਸਿੱਖਿਆ ਦੇਣੀ ਚਾਹੁੰਦੇ ਆ, ਬੱਚੇ ਸੁਣਦੇ ਨਹੀਂ, ਵਾਰ-ਵਾਰ ਤੁਹਾਡਾ ਇਹ ਤਜਰਬਾ ਹੋ ਗਿਆ, ਤੇ ਫਿਰ ਆਪਣਾ ਲਹਿਜਾ ਬਦਲੋ। ਤੇ ਲਹਿਜਾ ਬਦਲਣ ਵਾਸਤੇ, ਬੱਚਿਆਂ ਦਾ ਲੌਕ ਖੋਲ੍ਹਣ ਵਾਸਤੇ ਪਤਾ ਕੀ ਕਰਨਾ ਹੈ? ਗੱਲ ਕਰਨ ਤੋਂ ਪਹਿਲਾਂ ਗਰਾਊਂਡ ਬਣਾਓ, ਉੱਦਾਂ ਦੀ ਭੂਮਿਕਾ ਬਣਾਓ। ਭੂਮਿਕਾ ਗੱਲਾਂ ਬਾਤਾਂ ਦੇ ਨਾਲ ਨਹੀਂ, ਮਾਹੌਲ ਦੀ ਭੂਮਿਕਾ ਉੱਦਾਂ ਦੀ ਬਣਾਓ। ਮਾਹੌਲ ਇੱਦਾਂ ਦਾ ਕ੍ਰੀਏਟ ਕਰੋ ਕਿ ਬੱਚਿਆਂ ਦੇ ਨਾਲ ਦੋ, ਚਾਰ, ਦਸ ਮਿੰਟ ਵਾਸਤੇ ਹਾਸੇ ਮਜ਼ਾਕ ਵਿੱਚ ਪੈ ਜਾਓ, ਬੱਚਿਆਂ ਨਾਲ ਕੋਈ ਖੇਡਣਾ ਸ਼ੁਰੂ ਕਰ ਦਿਓ, ਬੱਚਿਆਂ ਨੂੰ ਤੁਸੀਂ ਆਪਣੇ ਨੇੜੇ ਕਲਾਵੇ ਵਿੱਚ ਲੈ ਲਓ, ਬੱਚਿਆਂ ਦੇ ਨਾਲ ਕੋਈ ਥੋੜ੍ਹਾ ਜਿਹਾ ਚੁੰਡੀ ਧੱਫਾ ਕਰ ਲਓ, ਬੱਚਿਆਂ ਦੇ ਨਾਲ ਕੋਈ ਹਾਸਾ ਠੱਠਾ ਮਜ਼ਾਕ ਕਰ ਲਓ। ਬੱਚੇ ਖੁੱਲ੍ਹ ਕੇ ਤੁਹਾਨੂੰ ਗੱਲ ਕਹਿ ਰਹੇ ਨੇ, ਖੁੱਲ੍ਹ ਕੇ ਤੁਸੀਂ ਕਹਿ ਰਹੇ ਹੋ। ਹੁਣ ਇਹਦਾ ਮਤਲਬ ਬੱਚਿਆਂ ਦਾ ਲੌਕ ਖੁੱਲ੍ਹ ਗਿਆ, ਉਹ ਗੱਲ ਕਰਨ ਲੱਗੇ ਸੰਕੋਚ ਨਹੀਂ ਕਰ ਰਹੇ। ਹਾਂ, ਇੱਜ਼ਤ ਦਾ ਲਹਿਜਾ ਤੇ ਰੱਖ ਰਹੇ ਨੇ, ਪਰ ਤੁਹਾਡੇ ਸਾਹਮਣੇ ਬੋਲਣ ਲੱਗਿਆ ਨਹੀਂ ਚੱਕ ਰਹੇ, ਬੋਲ ਰਹੇ ਨੇ। ਹੁਣ ਜਦੋਂ ਬੱਚਿਆਂ ਦਾ ਲੌਕ ਖੁੱਲ੍ਹ ਗਿਆ ਤੇ ਗੱਲਾਂ ਕਰਦਿਆਂ ਕਰਦਿਆਂ ਹਾਸੇ ਦੇ ਲਹਿਜੇ ਵਿੱਚ ਹੀ ਉਹ ਗੱਲ ਕਰ ਜੋ ਜਿਹੜੀ ਤੁਸੀਂ ਕਰਨੀ ਚਾਹੁੰਦੇ ਹੋ, ਉਹ ਸਿੱਖਿਆ ਦੇ ਜੋ, ਬੇਟਾ ਜੇ ਕਿਤੇ ਤੂੰ ਪੜ੍ਹ ਲਿਖ ਕੇ ਆਈ ਪੀ ਐਸ ਬਣ ਜਾਏ ਨਾ, ਆਈ ਏ ਐਸ ਬਣ ਜਾਏ ਨਾ, ਤੇ ਮੇਰਾ ਸਿਰ ਬੜਾ ਉੱਚਾ ਹੋਏਗਾ।
ਅੱਜ ਮੈਂ ਫਲਾਣੇ ਫਲਾਣੇ ਕੋਲ ਗਿਆ ਸਾਂ, ਉਹਨੇ ਨਾ ਗੱਲਾਂ ਕੀਤੀਆਂ ਵੀ ਮੇਰਾ ਪੁੱਤ ਜੱਜ ਬਣ ਗਿਆ, ਮੇਰਾ ਪੁੱਤ ਆਹ ਬਣ ਗਿਆ। ਤੇ ਗੱਲਾਂ ਉਹ ਕਰ ਰਿਹਾ ਸੀ ਤੇ ਮੇਰਾ ਸੀਨਾ ਚੌੜਾ ਹੋ ਰਿਹਾ ਸੀ ਤੇ ਮੇਰਾ ਤੇਰੇ ਵੱਲ ਧਿਆਨ ਜਾ ਰਿਹਾ ਸੀ, ਤੇ ਮੈਂ ਇਹ ਗੱਲ ਕਰ ਰਿਹਾ ਸਾਂ ਵੀ ਤੇਰਾ ਪੁੱਤ ਜੱਜ ਬਣ ਸਕਦਾ ਹੈ, ਤੇਰਾ ਪੁੱਤ ਆਈ ਏ ਐਸ ਆਈ ਪੀ ਐਸ ਬਣ ਸਕਦਾ ਹੈ, ਤੇ ਮੇਰਾ ਸ਼ੇਰ ਬੱਗਾ ਵੀ ਇਸ ਤਰ੍ਹਾਂ ਬਣ ਸਕਦਾ, ਮੇਰੀ ਧੀ ਵੀ ਇੱਦਾਂ ਹੀ ਬਣ ਸਕਦੀ, ਮੇਰਾ ਪੁੱਤ ਵੀ ਇੱਦਾਂ ਬਣ ਸਕਦਾ। ਆਪਾਂ ਪੁੱਤ ਬਣ ਕੇ ਵਿਖਾਉਣਾ ਕੁਛ ਨਾ ਕੁਛ। ਲੈ ਗੱਲ ਕਰਨ ਦਾ ਲਹਿਜਾ ਬਦਲਿਆ ਤੇ ਬੱਚੇ ਨੇ ਤੁਹਾਡੀ ਗੱਲ ਨੂੰ ਫੋਲੋ ਕਰਨਾ ਸ਼ੁਰੂ ਕਰ ਦੇਣਾ। ਬੱਚੇ ਨੇ ਕਹਿਣਾ ਗੱਲ ਤੇ ਬਾਪੂ ਦੀ ਵਾਕਿਆ ਹੀ ਠੀਕ ਹੈ, ਇੱਕ ਮੇਰੀ ਇੱਜ਼ਤ ਬਣਨੀ ਹੈ, ਦੂਜੀ ਮੇਰੇ ਨਾਲ ਮੇਰੇ ਬਾਪੂ ਦੀ ਇੱਜ਼ਤ ਬਣ ਜਾਣੀ, ਡੈਡੀ ਦੀ ਇੱਜ਼ਤ ਬਣ ਜਾਣੀ, ਤੁਹਾਡੀ ਗੱਲ ਨੂੰ ਸੁਣ ਲਏਗਾ। ਪਰ ਜੇ ਤੁਸੀਂ ਰੋਜ਼ ਉਹ ਸੀਡੀ ਚਲਾਈ, ਤੂੰ ਆਈ ਪੀ ਐਸ ਹੀ ਬਣਨਾ ਹੈ, ਤੂੰ ਇੰਜੀਨੀਅਰ ਹੀ ਬਣਨਾ ਹੈ, ਤੂੰ ਆਹ ਹੀ ਬਣਨਾ ਹੈ, ਅਗਰੈਸਿਵ ਹੋ ਕੇ ਤੂੰ ਪੜ੍ਹਦਾ ਨਹੀਂ, ਤੂੰ ਕਰਦਾ ਨਹੀਂ, ਮੈਂ ਪੈਸੇ ਖਰਚ ਕਰ ਰਿਹਾ, ਤੂੰ ਬਾਹਰ ਐਵੇਂ ਅਵਾਰਾ ਘੁੰਮੀ ਜਾ ਰਿਹਾ ਹੈ, ਤੇ ਫਿਰ ਬੱਚੇ ਨੇ ਨਾ ਤੁਹਾਨੂੰ ਸੀਡੀ ਤੋਂ ਵੱਧ ਅਹਿਮੀਅਤ ਨਹੀਂ ਦੇਣੀ, ਇੱਕ ਟੇਪ ਰਿਕਾਰਡਰ ਤੋਂ ਵੱਧ ਅਹਿਮੀਅਤ ਨਹੀਂ ਦੇਣੀ। ਤੁਸੀਂ ਬੋਲੀ ਜਾਓਗੇ, ਉਹਦੇ ਤੇ ਅਸਰ ਨਹੀਂ ਆਉਣਾ। ਤੋ ਖੈਰ, ਅਗਰ ਤੁਸੀਂ ਅਗਰੈਸਿਵ ਹੋ ਕੇ ਗੱਲ ਕਰਦੇ ਹੋ ਨਾ, ਤੇ ਤੁਹਾਡੀ ਮਹਿੰਗੀ ਤੋਂ ਮਹਿੰਗੀ ਗੱਲ ਵੀ, ਕਰੋੜਾਂ ਦੀ ਗੱਲ ਵੀ ਮਿੱਟੀ ਹੋ ਕੇ ਰਹਿ ਜਾਂਦੀ ਹੈ। ਤੇ ਜੇ ਬੱਚਿਆਂ ਦਾ ਲੌਕ ਖੋਲ੍ਹ ਕੇ ਉਹਨਾਂ ਨੂੰ ਆਪਣੇ ਕਲਾਵੇ ਵਿੱਚ ਲੈ ਕੇ ਗੱਲ ਕਰਦੇ ਹੋ, ਤੇ ਤੁਹਾਡੀ ਛੋਟੀ ਗੱਲ ਦਾ ਮੁੱਲ ਵੀ ਬੱਚੇ ਵੱਡਾ ਪਾ ਦਿੰਦੇ ਨੇ, ਉਹਨੂੰ ਅੰਦਰ ਹਜ਼ਮ ਕਰ ਲੈਂਦੇ ਨੇ। ਦੂਜੀ ਗੱਲ, ਬੱਚਿਆਂ ਦੇ ਨਾਲ ਜਦੋਂ ਵੀ ਗੱਲ ਕਰਨੀ ਹੈ, ਕਿਸੇ ਤਰ੍ਹਾਂ ਦੀ ਵੀ ਗੱਲ ਕਰਨੀ ਹੈ, ਤੇ ਇਹ ਜ਼ਰੂਰ ਤਜਰਬਾ ਕਰਕੇ ਵੇਖੋ, ਮੇਰੇ ਕਹੇ ਕਰਕੇ ਵੇਖੋ, ਥੋੜ੍ਹਾ ਜਿਹਾ ਮਾਹੌਲ ਨੂੰ ਉੱਦਾਂ ਦਾ ਸਿਰਜ ਕੇ ਵੇਖੋ। ਇੱਕ ਗੱਲ ਦਾ ਹੋਰ ਨੁਕਤਾ ਨੋਟ ਕਰ ਲਿਓ। ਮੰਨ ਲਓ ਵੀ ਤੁਸੀਂ ਉਸ ਵਕਤ ਹਾਸੇ ਠੱਠੇ ਮਜ਼ਾਕ ਦੇ ਮੂਡ ਵਿੱਚ ਨਹੀਂ ਹੋ, ਪਰ ਜਿਹੜੀ ਮਾਂ ਤੇ ਜਿਹੜਾ ਪਿਓ ਹੁੰਦਾ ਹੈ ਨਾ, ਉਹਨਾਂ ਨੂੰ ਸ਼ੇਖ ਚਿੱਲੀ ਵਾਲਾ ਰੋਲ ਅਦਾ ਕਰਨਾ ਪੈਂਦਾ ਹੈ। ਉਹਨਾਂ ਨੂੰ ਬੜੀ ਵਾਰ ਬਣਾਵਟੀ ਮਾਹੌਲ ਸਿਰਜਣਾ ਪੈਂਦਾ ਹੈ, ਬਣਾਵਟੀ ਮਾਹੌਲ ਪੈਦਾ ਕਰਨਾ ਪੈਂਦਾ ਹੈ, ਉੱਦਾਂ ਦਾ ਬਣਨਾ ਪੈਂਦਾ ਹੈ। ਐਗਜ਼ਾਮਪਲ, ਜਦੋਂ ਬੱਚਾ ਬੋਲਣਾ ਸਿੱਖਣਾ ਸ਼ੁਰੂ ਕਰਦਾ ਹੈ, ਥੋੜ੍ਹਾ ਜਿਹਾ ਪਿੱਛੇ ਗੱਲ ਨੂੰ ਲੈ ਕੇ ਜਾ ਰਿਹਾ, ਬੱਚੇ ਦੀ ਜ਼ੁਬਾਨ ਹੁੰਦੀ ਹੈ ਤੋਤਲੀ, ਤੁਹਾਡੀ ਜ਼ੁਬਾਨ ਤੋਤਲੀ ਨਹੀਂ ਹੁੰਦੀ, ਪਰ ਤੁਸੀਂ ਆਪਣੀ ਜ਼ੁਬਾਨ ਨੂੰ ਤੋਤਲੀ ਕਰ ਲੈਂਦੇ ਹੋ ਨਾ, ਤੁਹਾਡੀ ਜ਼ੁਬਾਨ ਤੋਤਲੀ ਤੇ ਨਹੀਂ ਹੈ ਨਾ, ਤੋਤਲੀ ਕਰ ਲੈਂਦੇ ਹੋ ਨਾ, ਤਾਂ ਕਿ ਬੱਚੇ ਦੇ ਨਾਲ ਲਾਡ ਪਿਆਰ ਕਰ ਸਕਾਂ, ਉਹਨੂੰ ਮੇਰੀ ਗੱਲ ਸਮਝ ਆ ਸਕੇ। ਅਗਰ ਉਹ ਰੋਟੀ ਨੂੰ ਲੋਤੀ ਕਹਿੰਦਾ ਹੈ ਤੇ ਤੁਸੀਂ ਵੀ ਕਹਿਣਾ ਸ਼ੁਰੂ ਕਰ ਦਿੰਦੇ ਹੋ, ਅਗਰ ਉਹ ਰੋਟੀ ਨੂੰ ਗੋਗੋ ਕਹਿੰਦਾ ਹੈ ਤੁਸੀਂ ਵੀ ਕਹਿਣਾ ਸ਼ੁਰੂ ਕਰ ਦਿੰਦੇ ਹੋ, ਕਿਉਂਕਿ ਬੱਚੇ ਨੂੰ ਭਾਸ਼ਾ ਹੀ ਉਹ ਸਮਝ ਆ ਰਹੀ ਹੈ। ਇਹ ਉਦਾਹਰਣ ਸੀ। ਹੁਣ ਬੱਚੇ ਨੂੰ ਜਿਹੜਾ ਮਾਹੌਲ ਹੈ ਉਸ ਮਾਹੌਲ ਦੀ ਗੱਲ ਸਮਝ ਆਉਂਦੀ, ਉਹ ਮਾਹੌਲ ਤੁਹਾਡੇ ਤੋਂ ਦਿੱਤਾ ਨਹੀਂ ਜਾ ਰਿਹਾ, ਬੱਚੇ ਤੁਹਾਡੀ ਗੱਲ ਦਾ ਅਸਰ ਨਹੀਂ ਕਰਦੇ। ਮਾਹੌਲ ਬਣਾਓ, ਬਣਾਵਟੀ ਬਣਾ ਲਓ, ਨਾ ਚਾਹੁੰਦਿਆਂ ਵੀ ਬਣਾ ਲਓ, ਹਾਸੇ ਦਾ ਬਣਾ ਲਓ, ਕਲਾਵੇ ਵਿੱਚ ਚੁੰਡੀ ਧੱਫਾ ਲੈ ਕੇ ਬਣਾ ਲਓ, ਫਿਰ ਗੱਲ ਕਰੋ ਤੇ ਫਿਰ ਵੇਖਿਓ ਵੀ ਬੱਚੇ ਅਸਰ ਕਰਦੇ ਨੇ ਜਾਂ ਬੱਚੇ ਅਸਰ ਨਹੀਂ ਕਰਦੇ।
ਇੱਕ ਡਿਕਟੇਟਰ ਬਣ ਕੇ ਗੱਲ ਨਾ ਕਰੋ ਜਦੋਂ ਬੱਚਿਆਂ ਨਾਲ ਕਰਨੀ ਹੈ, ਦੋਸਤ ਬਣ ਕੇ ਗੱਲ ਕਰੋ। ਜਦੋਂ ਵੀ ਗੱਲ ਕਰੋਗੇ ਕ੍ਰੋਧ ਵਿੱਚ ਨਾ ਕਰੋ, ਡਿਕਟੇਟਰ ਬਣ ਕੇ ਨਾ ਕਰੋ, ਅਗਰੈਸਿਵ ਹੋ ਕੇ ਨਾ ਕਰੋ, ਹਮਲਾਵਰ ਹੋ ਕੇ ਨਾ ਕਰੋ, ਦੋਸਤ ਬਣ ਕੇ ਕਰੋ। ਤੇ ਫਿਰ ਨੋਟ ਕਰਿਓ ਵੀ ਮੇਰੀ ਗੱਲ ਦਾ ਅਸਰ ਹੋਇਆ ਜਾਂ ਨਹੀਂ ਹੋਇਆ। ਇੱਕ ਗੱਲ ਹੋਰ ਯਾਦ ਰੱਖਿਓ, ਆਪਣੀ ਨਾ ਇਮੇਜ, ਆਪਣੀ ਰੈਪੂਟੇਸ਼ਨ, ਆਪਣਾ ਔਰਾ ਇੱਦਾਂ ਦਾ ਨਾ ਬਣਾਓ ਵੀ ਜਦੋਂ ਤੁਸੀਂ ਘਰ ਦੇ ਅੰਦਰ ਪ੍ਰਵੇਸ਼ ਕਰਨਾ ਹੈ ਤੇ ਬੱਚਿਆਂ ਨੂੰ ਇੱਦਾਂ ਲੱਗੇ ਵੀ ਰਾਖਸ਼ ਘਰ ਦੇ ਅੰਦਰ ਪ੍ਰਵੇਸ਼ ਕਰ ਗਿਆ, ਡੈਡੀ ਨਹੀਂ ਇੱਕ ਰਾਖਸ਼ ਆ ਗਿਆ। ਬੱਚੇ ਡਰਦੇ ਫਿਰਨ, ਬੱਚੇ ਕੰਬਦੇ ਫਿਰਨ, ਬੱਚੇ ਹੱਸਣਾ ਬੰਦ ਕਰ ਦੇਣ, ਬੱਚੇ ਇੱਧਰ ਉੱਧਰ ਛਿਪਣਾ ਸ਼ੁਰੂ ਕਰ ਦੇਣ। ਇੱਦਾਂ ਦਾ ਮਾਹੌਲ ਨਾ ਬਣਾਓ। ਉਹ ਘਰ ਹੈ, ਉਹ ਉਹ ਜੇਲ੍ਹ ਨਹੀਂ। ਵੀ ਜੇਲ੍ਹ ਦੇ ਅੰਦਰ ਤੁਸੀਂ ਜੇਲਰ ਹੋ ਤੇ ਬੱਚੇ ਕੈਦੀ ਨੇ। ਉਹ ਘਰ ਦੇ ਮਾਹੌਲ ਨੂੰ ਜੇਲ੍ਹ ਵਰਗਾ ਮਾਹੌਲ ਨਾ ਬਣਾਓ। ਬੱਚੇ ਸੁਣਨਗੇ, ਪਰ ਜਦੋਂ ਤੁਸੀਂ ਆਪਣੇ ਆਪ ਨੂੰ ਥੋੜ੍ਹਾ ਜਿਹਾ ਸੁਧਾਰਨ ਦਾ ਯਤਨ ਕਰੋਗੇ। ਪਰ ਪਤਾ ਕੀ ਹੈ, ਸਾਰਾ ਨਜ਼ਲਾ ਜਿਹੜਾ ਉਹ ਬੱਚਿਆਂ ਤੇ ਝੜਦਾ ਹੈ, ਸਾਰਾ ਦੋਸ਼ ਬੱਚਿਆਂ ਤੇ ਜਾਂਦਾ ਹੈ। ਅਸੀਂ ਆਪਣੇ ਆਪ ਨੂੰ ਸੁਰੱਖਿਅਤ ਕਰ ਲੈਂਦੇ ਹਾਂ ਵੀ ਨਹੀਂ ਜੀ, ਵੇਖੋ ਜੀ, ਅਸੀਂ ਤੇ ਕਹਿੰਦੇ ਹਾਂ, ਬੱਚੇ ਨਹੀਂ ਸੁਣਦੇ। ਮੈਂ ਸੈਂਟ ਪਰ ਸੈਂਟ ਪਰਸੈਂਟ ਤੇ ਗੱਲ ਨਹੀਂ ਕਹਿ ਰਿਹਾ, ਪਰ ਮੈਨੂੰ ਇਹ ਲੱਗਦਾ ਤਜਰਬੇ ਦੇ ਅਕੋਰਡਿੰਗ ਵੀ ਬਹੁਤ ਵਾਰੀ ਗੱਲ ਕਹਿਣ ਦਾ ਤਰੀਕਾ ਹੀ ਮਾਂ-ਬਾਪ ਨੂੰ ਨਹੀਂ ਆਉਂਦਾ, ਸਮਝਾਉਣ ਦਾ ਤਰੀਕਾ ਹੀ ਮਾਂ-ਬਾਪ ਨੂੰ ਨਹੀਂ ਆਉਂਦਾ। ਜ਼ਰੂਰੀ ਨਹੀਂ ਹੈ ਕਿ ਮੇਰੀ ਗੱਲ ਸੌ ਫੀਸਦੀ ਸੱਚ ਹੋਵੇ, ਪਰ ਬਹੁਤਾਤ ਦੇ ਅੰਦਰ ਮੈਂ ਦਾਅਵਾ ਕਰ ਸਕਦਾ ਵੀ ਸੱਚ ਹੈ। ਹੁਣ ਦੂਸਰੀ ਗੱਲ, ਬੱਚੇ ਤੁਹਾਡੇ ਤੋਂ ਨਜ਼ਰਾਂ ਨਾ ਛੁਪਾਉਣ। ਅਗਰ ਤੁਸੀਂ ਘਰ ਦੇ ਅੰਦਰ ਪ੍ਰਵੇਸ਼ ਕਰ ਗਏ ਹੋ, ਘਰ ਦੇ ਅੰਦਰ ਤਿੰਨ ਚਾਰ ਭੈਣ ਭਰਾ ਨੇ, ਉੱਧਰੋਂ ਬਾਪੂ ਡੈਡੀ ਪ੍ਰਵੇਸ਼ ਕਰ ਗਏ, ਤੇ ਬੱਚੇ ਨਾ ਫਿਰ ਸ਼ਰਾਰਤੀ ਅੱਖ ਦੇ ਨਾਲ ਇੱਕ ਦੂਸਰੇ ਵੱਲ ਵਹਿੰਦੇ ਨੇ ਤੇ ਨਾਲੇ ਫਿਰ ਮੁਸ਼ਕਲੀ ਲੈ ਕੇ ਹੱਸਦੇ ਨੇ ਤੇ ਨਾਲੇ ਫਿਰ ਇਸ਼ਾਰਾ ਕਰਦੇ ਨੇ ਵੀ ਚੁੱਪ, ਰਾਖਸ਼ ਆ ਗਿਆ। ਤੋ ਖੈਰ ਇੱਦਾਂ ਦਾ ਆਪਣਾ ਔਰਾ ਨਾ ਬਣਾਓ, ਇੱਦਾਂ ਦੀ ਆਪਣੀ ਰੈਪੂਟੇਸ਼ਨ ਨਾ ਬਣਾਓ ਵੀ ਘਰ ਦੇ ਬੱਚੇ ਵੀ ਥਰ-ਥਰ ਕੰਬਦੇ ਰਹਿਣ। ਆਪਣੇ ਆਪ ਨੂੰ ਬੱਚੇ ਤਸੱਲੀ ਨਾ ਦੇ ਲੈਣ ਕਿ ਇਹਨੇ ਬੋਲਣਾ ਹੈ ਤੇ ਮੈਂ ਸੁਣਨਾ ਹੈ। ਅਗਰ ਇਹ ਗੱਲ ਕਰ ਲਈ ਨਾ ਵੀ ਤੁਸੀਂ ਬੋਲਣਾ ਹੀ ਬੋਲਣਾ ਹੈ, ਉਹਨੇ ਪੰਦਰਾਂ ਮਿੰਟ ਮਜਬੂਰਨ ਸੁਣਨਾ ਹੈ, ਉਹਨਾਂ ਨੇ ਤਸੱਲੀ ਦੇ ਲਈ ਬਹਿਣਾ ਹੀ ਪੈਣਾ ਹੈ ਸਿਰ ਸੁੱਟ ਕੇ, ਤੇ ਫਿਰ ਕੋਈ ਗੱਲ ਦਾ ਅਸਰ ਨਹੀਂ ਹੋਣਾ। ਜਦੋਂ ਤੁਸੀਂ ਫਰੈਂਡ ਬਣ ਕੇ ਗੱਲ ਕਰੋਗੇ, ਜੱਫੀ ਵਿੱਚ ਲੈ ਕੇ ਗੱਲ ਕਰੋਗੇ, ਇੱਕ ਲਹਿਜੇ ਵਿੱਚ ਗੱਲ ਕਰੋਗੇ, ਤੇ ਬੱਚੇ ਹਜ਼ਾਰ ਪਰਸੈਂਟ ਤੁਹਾਡੀ ਗੱਲ ਦਾ ਅਸਰ ਕਰਨਗੇ। ਤੋ ਖੈਰ ਮੈਂ ਦਾਅਵਾ ਨਹੀਂ ਕਰਦਾ ਮੇਰੀਆਂ ਇਹ ਸਾਰੀਆਂ ਗੱਲਾਂ ਸੱਚੀਆਂ ਹੋਣਗੀਆਂ, ਘਰ ਘਰ ਦਾ ਮਾਹੌਲ ਇਹ ਅੱਡ ਅੱਡ ਵੀ ਹੁੰਦਾ ਹੈ, ਪਰ ਜ਼ਿਆਦਾਤਰ ਇਹੀ ਕੁਝ ਹੈ ਜੋ ਸਾਈਕੋਲੋਜੀਕਲੀ ਇਫੈਕਟ ਕਰਦਾ ਹੈ ਬੱਚਿਆਂ ਦੇ ਉੱਤੇ। ਥੋੜ੍ਹਾ ਜਿਹਾ ਆਪਣੇ ਆਪ ਨੂੰ ਵੀ ਸੁਧਾਰੀਏ ਤਾਂ ਕਿ ਬੱਚੇ ਸੁਧਰ ਪੈਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।